ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ ਮੰਡੀ ਤੁੰ- ਤੁੰਗਾਂ ਵਾਲੀ, ਜਿੱਥੇ ਕਿ ਮਹਾਨ ਮੇਲਾ ਹਰ ਵੀਰਵਾਰ ਦੀ ਤਰ੍ਹਾਂ ਲੱਗਦਾ ਹੈ। ਤੇ ਉੱਥੇ ਮੇਰੇ ਬਾਈ ਵਪਾਰੀ ਬੱਕਰੀਆਂ ਬੱਕਰਿਆਂ ਵਾਲੇ ਸਾਰੇ ਕਾਸੇ ਵਾਲੇ ਪਹੁੰਚਦੇ ਨੇ, ਕੁੱਤੇ ਮੁਰਗਿਆਂ ਵਾਲੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨੀਰੇ ਵਾਲਿਆਂ ਬਾਰੇ। ਤੇ ਉੱਥੇ ਗੁਆਰੇ ਦਾ ਨੀਰਾ ਵੀ, ਮੂੰਗਫਲੀ ਦਾ ਪੱਤਾ ਵੀ ਹਰ ਮੰਡੀ ਬਹੁਤ ਵਧੀਆ ਆਉਂਦਾ ਹੈ। ਜਿਹੜਾ ਕਿ ਤੁਹਾਨੂੰ ਅਸੀਂ ਪੱਤਾ ਦਿਖਾਉਨੇ ਆ, ਬਾਈ ਵੀ ਚੱਕ ਕੇ ਦਿਖਾਊਗਾ। ਹਰਾ ਪੱਤਾ ਜਮਾ ਬੱਕਰੀਆਂ ਭੇਡਾਂ ਦੇ ਖਾਣ ਵਾਲਾ ਤੇ ਘੋੜਿਆਂ ਦੇ ਵੀ ਖਾਣ ਵਾਲਾ, ਘੋੜੀਆਂ ਦੇ ਵੀ ਖਾਣ ਵਾਲਾ। ਜੇ ਕਿਸੇ ਮੇਰੇ ਬਾਈ ਨੂੰ ਲੋੜ ਹੋਵੇ ਤਾਂ ਬਾਈ ਦਾ ਤੁਹਾਨੂੰ ਵੀਡੀਓ 'ਚ ਅਸੀਂ ਨੰਬਰ ਵੀ ਦਵਾਂਗੇ, ਪਿੰਡ ਵੀ ਦੱਸਾਂਗੇ ਤੇ ਬਾਈ ਨਾਲ ਗੱਲਬਾਤ ਕਰ ਸਕਦਾ ਹੈ। ਭਾਅ ਭੰਤਾ ਬਾਈ ਦੱਸੂਗਾ, ਅਸੀਂ ਨਹੀਂ ਦੱਸਦੇ ਵੀ ਕੀ ਰੇਟ ਵੇਚਦਾ ਕੀ ਨਾ। ਕਿਹੜਾ ਪਿੰਡ ਹੈ ਬਾਈ ਤੇਰਾ?
ਖੂਈਆਂ ਮਲਕਾਣਾ ਜੀ, ਡੱਬ ਵਾਲੇ ਕੋਲ, ਡੱਬ ਵਾਲੇ ਕੋਲ, ਤਹਿਸੀਲ ਡੱਬ ਵਾਲੇ।
ਖੂਈਆਂ ਮਲਕਾਣਾ, ਡੱਬ ਵਾਲੀ ਦੇ। ਅੱਛਾ ਅੱਛਾ, ਖੂਈਆਂ ਮਲਕਾਣਾ, ਬੰਨ ਕੇ ਆ ਗਏ ਢਾਣਾ। ਇਹਨਾਂ ਨੇ ਨਵਾਂ ਚਲਾਤਾ ਆ ਕੇ ਮੰਡੀ ਦੇ ਵਿੱਚ ਗਾਣਾ। ਹੁਣ ਤਣ ਦਾਂਗੇ ਆਪਾਂ ਤਾਣਾ। ਬੱਕਰੀਆਂ ਨੇ ਤੇ ਘੋੜੀਆਂ ਨੇ ਨੀਰਾ ਖਾਣਾ।
ਖਾਣਾ।
ਤੁਸੀਂ ਵੀ ਬੋਲੋ ਜੀ ਕੁਛ।
ਬਹੁਤ ਵਧੀਆ ਨੀਰਾ ਜੀ।
ਹਾਂ, ਅੱਛਾ
ਸੈਂਤੀ ਨੰਬਰ, ਦਸ ਨੰਬਰ ਨੀਰਾ ਹੁੰਦਾ ਬਾਈ ਜੀ ਆਪਣੇ ਕੋਲੇ, ਰਾਜਸਥਾਨ ਚੋਂ ਲੈ ਕੇ ਆਉਂਦੇ ਆ।
ਅੱਛਾ
ਜੇ ਕਿਸੇ ਮੇਰੇ ਬਾਈ ਨੂੰ ਲੋੜ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ।
ਅੱਛਾ,
ਨੰਬਰ ਆਪਾਂ ਬੋਲ ਦਿੰਨੇ ਆ ਬਾਈ ਜੀ, ਅਠਾਨਵੇਂ।
ਕੋਈ ਨਹੀਂ, ਬਾਅਦ ਚ ਬੋਲ ਦਿਓ, ਬਾਅਦ ਚ ਬੋਲ ਦਿਓ, ਗੱਲਾਂ ਬਾਤਾਂ ਹੋਰ ਕਰ ਲਓ।
ਕੋਈ ਗੱਲ ਨਹੀਂ ਬਾਈ ਜੀ। ਬਾਕੀ ਬਾਈ ਜੀ ਆਪਣੇ ਕੋਲੇ ਬੱਕਰੀਆਂ ਵਾਸਤੇ ਨੀਰਾ ਹੁੰਦਾਗਾ, ਮੂੰਗੀ ਦਾ, ਮੋਠਾਂ ਦਾ ਤੇ ਗਵਾਰੀ ਦਾ ਬਾਈ ਜੀ।
ਅੱਛਾ ਅੱਛਾ ਜੀ।
ਬਾਕੀ ਨੰਬਰ ਤੁਹਾਨੂੰ ਦਵਾਂਗੇ ਜੀ ਤੇ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਇਹ ਮਤਲਬ ਜੀ, ਇਹ ਮਤਲਬ ਜੀ ਮੂੰਗਫਲੀ ਦੇ ਪੱਤੇ ਦੀ ਤੁਸੀਂ ਪਹੁੰਚ ਵੀ ਕਰਦੇ ਹੋ ਅਗਲੇ ਦੇ ਘਰੇ ਠਿਕਾਣੇ?
ਹਾਂਜੀ, ਪਹੁੰਚ ਕਰਦੇ ਆ ਜੀ, ਜਮਾਂ ਬਿਲਕੁਲ। ਹਾਂਜੀ, ਘਰੇ ਪਹੁੰਚ ਕਰਦੇ ਆ ਜੀ।
ਠੀਕ ਹੈ। ਤੁਹਾਡੇ ਬਹੁਤ ਪਿਆ ਹੈ ਜਾਂ ਕੈ ਨੰਬਰ ਪੱਤਾ ਇਹ?
ਹਾਂਜੀ, ਪਿਆ ਗਾ ਆਪਣੇ ਕੋਲੇ। ਇਹ ਜੀ ਦਸ ਨੰਬਰ ਆ ਜੀ ਮੌਕੇ ਤੇ।
ਇਹ ਦਸ ਨੰਬਰ ਪੱਤਾ ਹੈ ਜੀ, ਬਹੁਤ ਵਧੀਆ ਪੱਤਾ ਹੈ, ਦਸ ਨੰਬਰ ਪੱਤਾ ਹੈ।
ਹਾਂਜੀ ਹਾਂਜੀ।
ਤੇ ਬਾਈਆਂ ਦਾ ਨੰਬਰ ਲੈਣੇ ਆਪਾਂ ਬੱਬੂ। ਇਹ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਾਇਓ ਤੇ ਪਾਇਓ।
ਇੱਕ ਮਿੰਟ ਰੁਕ ਜਾ,
ਤੇ ਰਾਜੂ ਗੋਟ ਫਾਰਮ ਦਿੜਬਾ ਪੰਜਾਬ, ਤੇ ਨੰਬਰ ਬੋਲੋ ਜੀ।
ਅਠਾਨਵੇਂ ਨੌ ਸੌ ਚੌਂਹਠ ਜੀ, ਅੱਠ ਨੌ ਤਿੰਨ ਸੌ ਚੁਹੱਤਰ, ਸਤਾਨਵੇਂ ਦੋ ਸੌ ਸਤਾਨਵੇਂ, ਬੱਤੀ ਇੱਕ ਸੌ ਅਠਾਨਵੇਂ। ਇਹ ਦੋਨੇ ਨੰਬਰ ਆਪਣੇ ਆ ਬਾਈ ਜੀ, ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਦੁਬਾਰੇ ਨੰਬਰ ਫੇਰ ਬੋਲ ਦਿੰਦੇ ਆ, ਅਠਾਨਵੇਂ ਨੌ ਸੌ ਚੌਂਹਠ, ਅੱਠ ਨੌ ਤਿੰਨ ਸੌ ਚੁਹੱਤਰ, ਸਤਾਨਵੇਂ ਦੋ ਸੌ ਸਤਾਨਵੇਂ, ਬੱਤੀ ਇੱਕ ਸੌ ਅਠਾਨਵੇਂ। ਹਾਂਜੀ
ਜਿਸ ਮੇਰੇ ਵੀਰ ਨੂੰ ਲੋੜ ਹੈ ਮੂੰਗਫਲੀ ਦੇ ਵਧੀਆ ਪੱਤੇ ਦੀ, ਤਾਂ ਬਾਈ ਦੇ ਨਾਲ ਸੰਪਰਕ ਜ਼ਰੂਰ ਕਰਿਓ।
ਹਾਂਜੀ।
ਹੈਂ ਜੀ,
ਮਾੜਾ ਜਿਹਾ ਕੋਈ ਮਾਰ ਦੇ ਡਾਇਲੋਗ ਯਾਰ।
ਹਾਂਜੀ ਹਾਂਜੀ।
ਟੀਮਾਂ ਪਹੁੰਚ ਚੁੱਕੀਆਂ, ਰੇਡਾਂ ਲੱਗ ਗਈਆਂ।
ਤੇ ਟੀਮਾਂ ਪਹੁੰਚ ਚੁੱਕੀਆਂ, ਰੇਡਾਂ ਲੱਗੀਆਂ ਤੇ ਵਧੀਆ ਤੋਂ ਵਧੀਆ ਖੇਡਾਂ ਲੱਗੀਆਂ।
ਹਾਂਜੀ, ਵਾਹ ਜੀ ਵਾਹ।
ਨੀਰਾ ਦਵਾ ਦਾ ਵਿਕ ਰਿਹਾ, ਘੋੜੀਆਂ ਖਾ ਰਹੀਆਂ ਨੇ ਤੇ ਬੱਕਰੀਆਂ ਵੀ ਖਾ ਰਹੀਆਂ ਨੇ।
ਬੱਕਰੀਆਂ ਵੀ ਖਾ ਰਹੀਆਂ,
ਤੇ ਠੰਡ ਦੇ ਵਿੱਚ ਜਿੰਨਾ ਨੀਰਾ ਖਾਣਗੀਆਂ ਪਾਲਾ ਘੱਟ ਮੰਨਣਗੀਆਂ।
ਪਾਲਾ ਘੱਟ ਮਨਾਉਣਗੇ ਜੀ।
ਮੂੰਗਫਲੀ ਦਾ ਨੀਰੇ ਨਾਲ ਖਾ ਕੇ ਪਸ਼ੂ ਪਾਣੀ ਵੀ ਪੀਂਦਾ, ਕਿਉਂ ਇਹ ਗਰਮ ਨੀਰਾ ਹੁੰਦਾ, ਬੰਦਾ ਵੀ ਪਾਲਾ ਨਹੀਂ ਮੰਨਦਾ ਮੂੰਗਫਲੀ ਚੱਬ ਕੇ।
ਬਿਲਕੁਲ ਰਾਜੂ ਦੀ ਸਹੀ ਗੱਲ ਹੈ ਜੀ। ਪਾਣੀ ਪੀਂਦਾ ਜੀ। ਹਾਂਜੀ ਹਾਂਜੀ। ਨਹੀਂ ਮੰਨਦਾ ਜੀ।
ਠੀਕ ਹੈ ਜੀ। ਬਾਰਾਂ ਮਹੀਨੇ ਤੀਹ ਦਿਨ ਬਾਈਆਂ ਦਾ ਨੀਰਾ, ਕਦੇ ਮਰਜ਼ੀ ਇਹਨਾਂ ਨੂੰ ਫੋਨ ਕਰੋ, ਸੰਪਰਕ ਕਰੋ ਤੇ ਨੀਰਾ ਰਾਜਸਥਾਨ ਚੋਂ ਮੰਗਾਓ।
ਬਾਰਾਂ ਮਹੀਨੇ ਤੀਹ ਦਿਨ ਮੰਗਾਓ ਜੀ।
ਖੂਈਆਂ ਮਲਕਾਣਾ, ਇਹਨਾਂ ਨੇ ਬੰਨਤਾ ਨਵਾਂ ਢਾਣਾ।
ਢਾਣਾ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।